PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਬੰਗਾ ਮੰਡੀ ਵਿਖੇ ਦਾਣਾ ਮੰਡੀ ਆਟੋ ਯੂਨੀਅਨ ਦੇ ਸਮੂਹ ਮੈਂਬਰਾਂ ਵੱਲੋਂ ਸ਼ਹਿਰ ਅੰਦਰ ਚੱਲਣ ਵਾਲੇ ਜਗਾੜੂ ਰੇੜਿਆਂ ਨੂੰ ਲੈ ਕੇ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਆਟੋ ਯੂਨੀਅਨ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਲੱਖਾਂ ਰੁਪਏ ਲਾ ਕੇ ਆਟੋ ਖਰੀਦਣ ਦੇ ਨਾਲ-ਨਾਲ ਸਰਕਾਰ ਨੂੰ ਹਜ਼ਾਰਾਂ ਰੁਪਏ ਦੇ ਟੈਕਸ ਵੀ ਦਿੱਤੇ ਜਾ ਰਹੇ ਹਨ, ਪਰ ਇੰਨਾ ਖਰਚਾ ਕਰਨ ਦੇ ਬਾਵਜੂਦ ਉਹ ਜੁਗਾੜੂ ਰੇਹੜਿਆਂ ਕਰਕੇ ਭੁੱਖੇ ਮਰਨ ਲਈ ਤਿਆਰ ਹਨ। ਉਨ੍ਹਾਂ ਦੱਸਿਆ ਕਿ ਸਰਕਾਰ ਟੈਕਸ ਭਰਨ ਵਾਲੇ ਸਾਡੇ ਵਰਗਿਆਂ ਦੇ ਚਲਾਨ ਕਰ ਰਹੀ ਹੈ, ਜਦੋਂ ਕਿ 20-20 ਸਾਲ ਪੁਰਾਣੇ ਮੋਟਰਸਾਈਕਲਾਂ ਨਾਲ ਬਣਾਏ ਇਹ ਬਿਨਾਂ ਕਾਗਜ਼ਾਂ ਤੋਂ ਚਲਾਏ ਜਾ ਰਹੇ ਜਗਾੜੂ ਰੇਹੜਿਆਂ ਵਾਲੇ ਸ਼ਰੇਆਮ ਸਰਕਾਰ ਨੂੰ ਚੂਨਾ ਲਗਾ ਰਹੇ ਹਨ ਅਤੇ ਹਜ਼ਾਰਾਂ ਰੁਪਏ ਟੈਕਸ ਭਰਨ ਵਾਲੇ ਭਾਰ ਢੋਣ ਵਾਲੀਆਂ ਗੱਡੀਆਂ ਦੇ ਮਾਲਕ ਲੱਖਾਂ ਰੁਪਏ ਲਗਾ ਕੇ ਵੀ ਗੇੜੇ ਨੂੰ ਤਰਸ ਰਹੇ ਹਨ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਸਬੰਧੀ ਉਨ੍ਹਾਂ ਨੇ ਵਾਰ-ਵਾਰ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਕੀਤੀ ਹੈ, ਜਿਨ੍ਹਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਹੋ ਰਹੀ, ਜਿਸ ਕਰਕੇ ਉਹ ਸਰਕਾਰ ਦੀ ਇਸ ਗਲਤ ਨੀਤੀ ਕਾਰਨ ਪਰਿਵਾਰਾਂ ਸਮੇਤ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ। ਉਨ੍ਹਾਂ ਚੇਤਾਵਨੀ ਦਿੱਤੀ ਕਿ ਅਗਰ ਉਨ੍ਹਾਂ ਨੂੰ ਭੁੱਖੇ ਮਾਰਨ ਦਾ ਇਹ ਸਿਲਸਿਲਾ ਬੰਦ ਨਾ ਹੋਇਆ ਤਾਂ ਉਹ ਵੱਡੀ ਪੱਧਰ ਤੇ ਸੰਘਰਸ਼ ਕਰਨਗੇ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜੀ, ਕੀ ਨਾਂ ਆਪਣਾ?
ਮੇਰਾ ਨਾਮ ਜਸਵਿੰਦਰ ਕੁਮਾਰ ਹੈ ਜੀ।
ਕੀ ਪ੍ਰੋਬਲਮ ਹੋ ਗਈ ਅੱਜ ਆਪਾਂ ਨਾਅਰੇਬਾਜ਼ੀ ਕਰ ਰਹੇ ਹਾਂ ਸਰਕਾਰ ਦੇ ਖਿਲਾਫ?
ਪ੍ਰੋਬਲਮ ਸਾਡੀ ਹੈ ਜੀ ਜਗਾੜੂ ਰੇਹੜੀਆਂ, ਮੋਟਰਸਾਈਕਲ ਦੇ ਮਗਰ ਜਿਹੜਾ ਰੇਹੜਾ ਲਾ ਕੇ ਭਾੜੇ ਦਾ ਕੰਮ ਕਰਨਾ।
ਕੀ ਪ੍ਰੋਬਲਮ ਆਉਂਦੀ ਇਹਨਾਂ ਨਾਲ?
ਦੇਖੋ ਜੀ ਯਾਰ, ਅਸੀਂ ਗੱਡੀਆਂ ਦੇ ਟੈਕਸ ਦਿੰਦੇ ਆ, ਪਾਸਿੰਗਾਂ ਦਿੰਦੇ ਆ, ਇੰਸ਼ੋਰੈਂਸਾਂ ਕਰਾਉਂਦੇ ਆ, ਠੀਕ ਹੈ। ਅਸੀਂ ਵਿਹਲੇ ਖੜੇ ਆ ਮੰਡੀਆਂ ਦੇ ਵਿੱਚ, ਯੂਨੀਅਨਾਂ ਦੇ ਵਿੱਚ, ਤੇ ਜਿਹੜਾ ਇੱਕ ਬੰਦਾ ਮੋਟਰਸਾਈਕਲ ਦੇ ਮਗਰ ਰੇਹੜਾ ਲਾ ਕੇ ਉਹ ਕੰਮ ਕਰ ਰਿਹਾ ਹੈ ਬਿਨਾਂ ਕਾਗਜ਼ਾਂ ਪੱਤਰਾਂ ਤੋਂ।
ਠੀਕ ਹੈ।
ਦੁਕਾਨਦਾਰਾਂ ਨੇ ਕਿਰਾਏ ਤੇ ਚਾੜ੍ਹੇ ਹੋਏ ਆ।
ਬਾਕੀ ਦੁਕਾਨਦਾਰਾਂ ਨੇ ਕਈਆਂ ਨੇ ਆਪਣੇ ਬਣਾ ਲਏ ਆ, ਉਹ ਆਪਣਾ ਕੰਮ ਕਰੀ ਜਾਂਦੇ ਆ, ਕਈਆਂ ਨੇ ਆਪਣੇ ਬਣਾਏ, ਉਹ ਆਪਣਾ ਕਰੀ ਜਾਂਦੇ ਆ। ਗੱਡੀਆਂ ਬਿਨਾਂ ਕੰਮ ਤੋਂ ਗੱਡੀਆਂ ਮੰਡੀਆਂ 'ਚ ਖੜੀਆਂ ਆ, ਕੋਈ ਕਿਤੇ ਖੜੀ ਆ, ਕੋਈ ਕਿਤੇ ਖੜੀ ਆ। ਬਾਕੀ ਸਾਰੇ ਬੰਦੇ ਵਿਹਲੇ ਖੜੇ ਆ ਉਹਨਾਂ ਕਰਕੇ।
ਮਤਲਬ ਤੁਹਾਨੂੰ ਇਹਦੇ ਲਈ ਪ੍ਰੋਬਲਮ ਆ ਰਹੀ ਹੈ ਕਿ ਰੋਜੀ ਰੋਟੀ ਨੂੰ ਫਰਕ ਪੈ ਰਿਹਾ?
ਰੋਜੀ ਰੋਟੀ ਫਰਕ ਹੀ ਪੈ ਰਿਹਾ ਜੀ, ਵਿਹਲੇ ਖੜੇ ਖੜ ਕੇ ਚੱਲ ਜੀਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਅੱਛਾ।
ਹਾਂਜੀ।
ਰੋਜੀ ਰੋਟੀ ਤੋਂ ਲੈ ਕੇ ਜੀ ਟੈਕਸ ਕਿੱਥੋਂ ਦਈਏ ਅਸੀਂ, ਜਦੋਂ ਉਹ ਟੈਕਸ ਦੇਣ ਤਾਂ ਦੀ ਆ, ਜਾਂ ਤਾਂ ਸਾਡੇ ਟੈਕਸ ਮਾਫ ਕਰਨ, ਸਾਡੇ ਵੀ, ਅਸੀਂ ਵੀ ਟੈਕਸ ਕੰਮ ਕਰਕੇ ਹੀ ਦੇਵਾਂਗੇ। ਹੁਣ ਸਾਨੂੰ ਗੇੜਾ ਜਿਹੜਾ ਅਸੀਂ 200 ਨੂੰ ਜਾਣਾ ਆ, ਉਹ 100 ਨੂੰ ਜਾ ਰਹੇ ਆ, ਤੇ ਸਾਨੂੰ ਗੇੜਾ ਕੌਣ ਦੇ ਦਊਗਾ?
ਠੀਕ ਹੈ।
ਸਾਰਿਆਂ ਨੂੰ ਬੜੀ ਗੱਲ ਇਹ ਆ, ਮੇਨ ਸਾਨੂੰ ਵੀ ਪੁਲਿਸ ਵਾਲੇ ਜਦੋਂ ਘੇਰਦੇ ਆ, ਪੁੱਛਦੇ ਤੁਹਾਡੇ ਕਾਗਜ਼ ਪੂਰੇ ਨੇ, ਅਸੀਂ ਕਾਗਜ਼ ਪੂਰੇ ਕਿੱਦਾਂ ਕਰੀਏ?
ਕੰਮ ਹੋਊਗਾ ਤਾਂ
ਕਾਗਜ਼ ਕੰਮ ਪੂਰਾ ਹੋਊਗਾ ਤਾਂ ਪੈਸੇ ਦੇਵਾਂਗੇ ਆਪਾਂ ਟੈਕਸ ਨੂੰ।
ਠੀਕ ਹੈ।
ਸਾਰਿਆਂ ਦੀ
ਤੁਸੀਂ ਇਹਦੇ ਬਾਰੇ ਤੁਸੀਂ ਦੱਸਿਆ ਸਰਕਾਰਾਂ ਨੂੰ, ਕਿ ਨੋਟਿਸ ਲਿਆਂਦਾ ਗੱਲ?
ਨੋਟਿਸ ਦਿੱਤਾ ਆ, ਥਾਣੇ ਵੀ ਦਿੱਤਾ ਹੈ ਨੋਟਿਸ, ਤੇ ਈਡੀ ਨਵੇਂ ਸ਼ਹਿਰ ਵੀ ਇਹ ਪਹੁੰਚੀ, ਉਹ ਸਾਰੇ ਮੰਗ ਪੱਤਰ ਦਿੱਤਾ ਗਿਆ ਆ, ਤੇ ਉੱਥੇ ਵੀ ਸਾਡੀ ਹਾਲੇ ਦੀ ਸੁਣਵਾਈ ਨਹੀਂ ਹੋਈ ਕਿਤੇ।
ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ।
ਤੇ ਮਤਲਬ ਤੁਸੀਂ ਕੀ ਚਾਹੁੰਦੇ ਆ ਵੀ ਇਹ ਬੰਦ ਹੋਣੇ ਚਾਹੀਦੇ ਜਗਾੜੂ ਰੇਹੜੇ?
ਜਗਾੜੂ ਬੰਦ ਹੋਣੇ ਚਾਹੀਦੇ ਆ, ਜਾਂ ਤਾਂ ਕੰਪਨੀ ਮੇਡਡ ਹੋਣ, ਅਸੀਂ ਉੱਤੇ ਐਲੀਗੇਸ਼ਨ ਨਹੀਂ ਲਾ ਸਕਦੇ।
ਹਾਂਜੀ।
ਹੁਣ ਅਸੀਂ ਸਾਡਾ ਕੰਪਨੀ ਦੇ ਆ, ਸਾਰਾ ਕੁਝ ਕੰਪਨੀ ਦਾ ਆ, ਟੈਕਸ ਦਿੰਦੇ ਸਰਕਾਰ ਨੂੰ, ਸਾਰਾ ਕੁਝ ਖਰਚਾ ਸਾਡੇ ਸਿਰ। ਉਹ ਹੁਣ ਕੰਮ ਵੀ ਆਪਣਾ ਜਗਾੜੂ ਬਣਾ ਕੇ ਕੰਮ ਵੀ ਕਰੀ ਜਾਂਦੇ ਆ ਤੇ ਸਾਡੇ ਕੰਮ ਵੀ ਰੋਜ਼ਗਾਰ ਮਰੀ ਜਾਂਦੇ ਆ। ਜਾਂ ਤਾਂ ਸਰਕਾਰ ਉਹਨਾਂ ਤੇ ਪੱਕੀ ਪਾਬੰਦੀ ਲਾਵੇ, ਨਹੀਂ ਤਾਂ ਫਿਰ ਸਾਡਾ ਯੂਨੀਅਨ ਦਾ ਆਪਣਾ ਫੈਸਲਾ ਹੋਊਗਾ।
ਠੀਕ ਹੈ।
ਹਾਂਜੀ।
ਦੁਕਾਨਦਾਰ ਨੇ।
ਹਾਂਜੀ ਸ਼ਕੀਨ ਜੀ, ਕੀ ਹੋਇਆ ਅੱਜ, ਕੀ ਪ੍ਰੋਬਲਮ ਆ ਗਈ ਫਿਰ ਇਦਾਂ ਇਕੱਠੇ ਹੋਏ ਆ?
ਸਾਨੂੰ ਤਾਂ ਮੋਟਰਸਾਈਕਲਾਂ ਵਾਲਿਆਂ ਨੇ, ਜਗਾੜੂ ਰੇਹੜੇ ਵਾਲਿਆਂ ਨੇ ਤੰਗ ਕੀਤੇ ਪਿਆ।
ਅੱਛਾ, ਕੀ ਪ੍ਰੋਬਲਮ ਆਂਦੀ ਉਹਦੇ ਨਾਲ ਤੁਹਾਨੂੰ?
ਪ੍ਰੋਬਲਮ ਇਸੇ 50 ਨੂੰ 100 ਨੂੰ ਗੇੜਾ ਲਾਈ ਜਾਂਦੇ ਆ, 10-10 ਕੁਇੰਟਲ, 15-15 ਕੁਇੰਟਲ ਵੇਟ ਪਾਉਂਦੇ ਆ।
ਅੱਛਾ।
ਇਹ ਦੁਕਾਨਦਾਰਾਂ ਨੇ ਗਾਹਾਂ ਕਿਰਾਏ ਤੇ ਦਿੱਤੇ ਹੋ ਆ।
ਅੱਛਾ, ਇਹ ਮਤਲਬ ਜਿਹੜੇ ਰੇਹੜੇ ਪਾਏ ਆ, ਇਹ ਜਗਾੜੂ ਰੇਹੜੇ ਦੁਕਾਨਦਾਰਾਂ ਦੇ ਆ?
ਇਹ ਦੁਕਾਨਦਾਰਾਂ ਦੇ ਆ।
ਆਪਣੇ?
ਇਹਨਾਂ ਦਾ ਕੋਈ ਨਹੀਂ ਰੇਹੜਾ ਹੈਗਾ।
ਅੱਛਾ।
ਇਹ ਆਪਣਾ ਆਪਣਾ ਸਮਾਨ ਸਾਰੇ ਢੋਈ ਜਾਂਦੇ ਆ।
ਠੀਕ ਹੈ।
ਨਾ ਇਹਨਾਂ ਦੀ ਕੋਈ ਗਾਰੰਟੀ ਆ ਵੀ ਕਿਸੇ ਬਾਟੇ ਕੋਈ ਸੱਟ ਦਿੰਦੇ ਆ ਮਕਾਨੇ, ਇਹ 20-20, 20-20 ਬੰਦੇ ਲੱਦ ਲੈਂਦੇ ਆ।
ਓਕੇ।
ਸਾਨੂੰ ਕੋਈ ਗੇੜਾ ਨਹੀਂ ਮਿਲਦਾ।
ਕੀ ਮਤਲਬ, ਇਹ ਮਤਲਬ ਟੈਕਸ ਤੁਸੀਂ ਦਿੰਦੇ ਸਰਕਾਰ ਨੂੰ ਕਿ
ਕੋਈ ਟੈਕਸ ਨਹੀਂ ਦਿੰਦੇ।
ਅੱਛਾ।
ਕੋਈ ਟੈਕਸ ਨਹੀਂ ਦਿੰਦੇ। ਅਸੀਂ ਟੈਕਸ ਵੀ ਦਿੰਦੇ ਆ, ਸਾਨੂੰ ਤਾਂ ਸਰਕਾਰ ਤੰਗ ਕਰ ਰਹੀ ਆ। ਇੰਸਪੈਕਟਰ ਸਾਹਿਬ ਨੂੰ ਵੀ ਅਸੀਂ ਚਿੱਠੀ ਦਿੱਤੀ ਆ, ਡਿਪਟੀ ਸਾਹਿਬ ਨੂੰ ਵੀ ਦਿੱਤੀ ਆ, ਐਸਡੀਐਮ ਸਾਹਿਬ ਨੂੰ ਵੀ ਦਿੱਤੀ ਆ, ਡੀਸੀ ਸਾਹਿਬ ਨੂੰ ਵੀ ਦਿੱਤੀ ਆ, ਸਾਡੀ ਕੋਈ ਸੁਣਾਈ ਨਹੀਂ ਹੋਈ। ਹਾਂ, ਬੇਨਤੀ ਕੀਤੀ ਜਾਂਦੀ ਆ ਵੀ ਸਾਡੇ ਬਾਰੇ, ਗਰੀਬਾਂ ਬਾਰੇ ਸੋਚੋ।
ਠੀਕ ਹੈ।
ਠੀਕ ਹੈ, ਧੰਨਵਾਦ। ਬੰਦ ਹੋਣੇ ਚਾਹੀਦੇ ਆ।